ਹੁਣ ਅੱਜ ਦੇ ਦਿਨ ਇੱਥੇ ਯੂਨੀਵਰਸਿਟੀ ਦੇ ਵਿੱਚ ਆਈਏ ਆਪਾਂ, ਪੱਚੀ ਸੌ ਤੋਂ ਲੈ ਕੇ ਪੰਜ ਹਜ਼ਾਰ ਤੱਕ ਬੰਦਾ ਗ੍ਰੈਜੂਏਸ਼ਨ ਕਰ ਜਾਂਦਾ ਜੀ, ਪੋਸਟ ਗ੍ਰੈਜੂਏਸ਼ਨ ਕਰ ਜਾਂਦਾ, ਕੋਈ ਨਾ ਕੋਈ ਸਕਾਲਰਸ਼ਿਪ ਮਿਲ ਜਾਂਦੀ ਹੈ, ਬਹੁਤ ਸਸਤੀਆਂ ਫੀਸਾਂ ਨੇ ਜੀ। ਤੇ ਜਦੋਂ ਇਹਦਾ ਸੰਘੀਕਰਨ ਹੋ ਗਿਆ, ਇਹਦਾ ਕੇਂਦਰੀਕਰਨ ਹੋ ਗਿਆ, ਔਰ ਇਹ ਨੋਟੀਫਿਕੇਸ਼ਨ ਦੇ ਵਿੱਚ ਲਿਖਿਆ ਉਹਨਾਂ ਨੇ, ਸੈਂਟਰ ਸਰਕਾਰ ਨੇ, ਵੀ ਇਹਨੂੰ ਕੋਈ ਵੀ ਫੰਡ ਨਹੀਂ ਦਿੱਤਾ ਜਾਊਗਾ, ਲੋਨ ਦਿੱਤਾ ਜਾਊਗਾ, ਕਰਜ਼ਾ ਦਿੱਤਾ ਜਾਊਗਾ ਮੁੜ ਕੇ ਇਹਦੀ ਮੈਨੇਜਮੈਂਟ ਨੂੰ ਚਲਾਉਣ ਵਾਸਤੇ। ਉਹ ਕਰਜ਼ਾ ਕਿੱਥੋਂ ਪੂਰਾ ਕਰਨਾ ਫਿਰ? ਫੀਸਾਂ ਦੇ ਰੂਪ ਦੇ ਵਿੱਚ ਹੋਣਾ। ਜਿਹੜਾ ਅੱਜ ਪੱਚੀ ਸੌ ਤੋਂ ਪੰਜ ਹਜ਼ਾਰ ਦੇ ਵਿੱਚ ਕੋਰਸ ਹੋ ਰਿਹਾ, ਡਿਗਰੀ ਹੋ ਰਹੀ ਹੈ, ਉਹ ਫਿਰ ਕੱਲ੍ਹ ਨੂੰ ਤੀਹ ਹਜ਼ਾਰ, ਪੈਂਤੀ ਹਜ਼ਾਰ, ਪੰਜਾਹ ਹਜ਼ਾਰ ਤੱਕ ਵੀ ਆ ਸਕਦੀ ਹੈ। ਗਰੀਬ ਬੰਦਾ ਕਿੱਥੇ ਪੜੂਗਾ ਜੀ? ਨੌਜਵਾਨ ਵਰਗ ਹੈ ਜਿਹੜਾ, ਜਿਹੜਾ ਇੱਕ ਸੁਚੇਤ ਦਿਮਾਗ ਵਾਲਾ ਬੰਦਾ, ਉਹ ਤਾਂ ਖਤਮ ਹੋ ਗਿਆ ਜੀ ਸਾਡਾ। ਅਸਲ ਦੇ ਵਿੱਚ ਵਿੱਦਿਆ ਮਨੁੱਖ ਦਾ ਤੀਜਾ ਨੇਤਰ ਕਿਹਾ ਜਾਂਦਾ ਵਿੱਦਿਆ ਨੂੰ। ਵਿੱਦਿਆ ਹੀ ਇੱਕ ਐਸਾ ਗਹਿਣਾ ਜਿਹੜਾ ਗਰੀਬ ਤੇ ਗਰੀਬ ਬੱਚੇ ਨੂੰ ਵੀ ਕਿਤੇ ਖੜਨ ਜੋਗਾ, ਕਿਤੇ ਲੜਨ ਜੋਗਾ, ਕਿਤੇ ਬੋਲਣ ਜੋਗਾ ਬਣਾ ਲੈਂਦਾ ਜੀ। ਜੇ ਵਿੱਦਿਆ ਹੀ ਨਹੀਂ ਸਾਡੇ ਕੋਲ ਰਹੀ ਤਾਂ ਕੀ ਕਰਾਂਗੇ ਜੀ? ਗਰੀਬ ਬੱਚੇ ਕਿੱਥੇ ਜਾਣਗੇ ਜੀ? ਇਹ ਨੌਜਵਾਨ ਵਰਗ ਹੈ ਜੀ, ਇਹ ਨੌਜਵਾਨ ਵਰਗ ਨੂੰ ਛੇੜ ਕੇ ਗਲਤੀ ਕੀਤੀ ਇਹਨਾਂ ਨੇ। ਜੇ ਤਾਂ ਆਪਣੇ ਬੱਚਿਆਂ ਦੇ ਭਵਿੱਖ ਵਾਸਤੇ ਅੱਗੇ ਲੜਾਈ ਲੜਨੀ ਹੈ, ਜੇ ਤਾਂ ਚਾਹੁੰਦੇ ਹੋ ਵੀ ਤੁਹਾਡੇ ਬੱਚੇ ਗੁਲਾਮੀ ਚੋਂ ਨਿਕਲਣ, ਡਿਕਟੇਟਰਸ਼ਿਪ ਤੋਂ ਨਿਕਲਣ, ਫਿਰ ਤਾਂ ਯੂਨੀਵਰਸਿਟੀ ਵਾਸਤੇ ਲੜਾਈ ਲੜੀ ਜਾਊਗੀ। ਜੇ ਉਹਨਾਂ ਨੂੰ ਗੁਲਾਮੀ ਪਸੰਦ ਹੈ, ਅਸੀਂ ਆਪਣੀ ਕੋਸ਼ਿਸ਼ ਕਰਾਂਗੇ ਜੀ, ਸਾਡਾ ਕੰਮ ਹੋਕਾ ਲਾਉਣਾ ਸੀ, ਹੋਕਾ ਲਾਵਾਂਗੇ। ਪਰ ਜਿਵੇਂ ਦਾ ਇਹ ਅੱਜ ਹਜੂਮ ਇਕੱਠਾ ਹੋਇਆ, ਇਲਾਕਾ ਇਕੱਠਾ ਹੋਇਆ, ਚਾਰ ਸਟੇਟਾਂ ਦੇ ਲੋਕ ਇੱਥੇ ਇਕੱਠੇ ਹੋਏ, ਮੈਨੂੰ ਲੱਗਦਾ ਵੀ ਜਾਗਰੂਕਤਾ ਆ ਚੁੱਕੀ ਆ। ਇਹ ਤਾਂ ਵਹਿਮ ਹੀ ਨੇ ਇਹਨਾਂ ਦੇ, ਇਹੀ ਇਹਨੂੰ ਲੱਗਦਾ ਸੀ ਕਿਸੇ ਨੇ ਆਉਣਾ ਨਹੀਂ, ਪਰ ਅੱਜ ਦੇ ਦਿਨ ਹੁਣ ਪਿੱਛੇ ਇੱਕ ਵੀਡੀਓ ਵਾਇਰਲ ਹੁੰਦੀ ਹੈ ਜੀ, ਇੱਕ ਬਜ਼ੁਰਗ ਹੈ ਪਾਰਕ ਦੇ ਖੁੰਝੇ ਤੇ ਬੈਠਾ, ਪ੍ਰੋਟੈਸਟ ਚੱਲ ਰਿਹਾ, ਸੱਥ ਜਥੇਬੰਦੀ ਤੇ ਹੋਰ ਜਥੇਬੰਦੀਆਂ ਜਿਹੜੀਆਂ ਉਹ ਪ੍ਰੋਟੈਸਟ ਕਰ ਰਹੀਆਂ, ਪਰ ਇੱਕ ਬਜ਼ੁਰਗ, ਅੰਮ੍ਰਿਤਧਾਰੀ ਬਜ਼ੁਰਗ ਸਾਈਡ ਤੇ ਬੈਠਾ ਆ, ਬੰਦ ਐਦੇ ਤੇ ਬੈਠਾ ਫੁੱਟਪਾਥ ਦੇ ਉੱਤੇ, ਕੋਈ ਤੇ ਪੜਿਆ ਵੀ ਨਹੀਂ ਹੋਣਾ, ਪਰ ਉਹਨੂੰ ਪਤਾ ਹੈ ਵੀ ਇਹ ਸਾਡੀ ਆ, ਉਹਨੂੰ ਪਤਾ ਹੈ ਵੀ ਇਹ ਮੇਰੇ ਆਉਣ ਵਾਲੇ ਭਵਿੱਖ ਦੀ ਆ, ਸਾਡੇ ਆਉਣ ਵਾਲੇ ਬੱਚਿਆਂ ਦੀ ਆ। ਸੋ ਉਹਦੀ ਲੜਾਈ ਅਸੀਂ ਲੜਾਂਗੇ, ਉਹਦੇ ਵਿੱਚ ਗੁਰੂ ਮਹਾਰਾਜ ਕਿਰਪਾ ਕਰਨਗੇ, ਅਸੀਂ ਕਾਮਯਾਬ ਵੀ ਹੋਵਾਂਗੇ।